ਹਾਂਜੀ, ਇਹ ਉਹ ਧਰਤੀ ਹੈ ਜਿਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਨੇ ਪਹਾੜੀ ਰਾਜਿਆਂ ਤੇ ਮੁਗਲਾਂ ਦੇ ਖਿਲਾਫ ਤਕਰੀਬਨ 7 ਤੋਂ 8 ਮਹੀਨੇ ਜੰਗ ਲੜੀ ਸੀ। ਇਸ ਸਥਾਨ 'ਤੇ ਹੀ 20 ਦਸੰਬਰ ਅੱਧੀ ਰਾਤ ਨੂੰ ਗੁਰੂ ਜੀ ਤੇ ਉਹਨਾਂ ਦੇ ਸਿੱਖਾਂ ਨੇ ਇਸ ਸਥਾਨ ਨੂੰ ਛੱਡ ਕੇ ਸਰਸਾ ਨਦੀ ਵੱਲ ਚਾਲੇ ਪਾਏ ਸੀ। ਇਸ ਸਥਾਨ 'ਤੇ ਗੁਰੂ ਜੀ ਇੱਕ ਬਾਉਲੀ ਦਾ ਵੀ ਨਿਰਮਾਣ ਕਰਵਾਇਆ ਸੀ। ਜਦੋਂ ਜੰਗ 6, 7, 8 ਮਹੀਨੇ ਚੱਲਿਆ ਤਾਂ ਪਾਣੀ ਦੀ ਵੀ ਕਹਿੰਦੇ ਹਨ ਕਿ ਘਾਟ ਆਉਣੀ ਸ਼ੁਰੂ ਹੋ ਗਈ ਸੀ। ਇਸ ਲਈ ਜੰਗ ਲੜਦਿਆਂ ਲੜਦਿਆਂ ਸਿੰਘ ਜਿਹੜੇ ਆ ਉਹ ਇੱਥੋਂ ਮਿੱਟੀ ਪੁੱਟ-ਪੁੱਟ ਕੇ ਇਹਨਾਂ ਨੇ ਖੂਹੀ ਤਿਆਰ ਕੀਤੀ ਤੇ ਉੱਥੋਂ ਉਹਨਾਂ ਨੇ ਆਪ ਜਲ ਛਕਿਆ ਸੀ, ਜਿਸ ਨੂੰ ਹੁਣ ਬਾਉਲੀ ਸਾਹਿਬ ਵੀ ਕਿਹਾ ਜਾਂਦਾ ਹੈ। ਇਸ ਸਥਾਨ ਨੂੰ ਗੁਰੂ ਜੀ ਛੱਡਣਾ ਨਹੀਂ ਸੀ ਚਾਹੁੰਦੇ, ਪਰ ਕੁਝ ਸਿੱਖਾਂ ਦੇ ਕਹਿਣ 'ਤੇ, ਉਹਨਾਂ ਦੀ ਬੇਨਤੀ ਕਰਨ 'ਤੇ ਗੁਰੂ ਜੀ ਨੂੰ ਇਹ ਕਿਲ੍ਹਾ ਛੱਡਣਾ ਪਿਆ। ਜਦੋਂ ਕਹਿੰਦੇ ਹਨ ਕਿ ਗੁਰੂ ਜੀ ਇਸ ਧਰਤੀ ਨੂੰ ਅਲਵਿਦਾ ਕਹਿਣਾ ਸੀ, ਤਾਂ ਪਹਿਲਾਂ ਉਹ ਅਨੰਦਪੁਰ ਸਾਹਿਬ ਦੀਆਂ ਗਲੀਆਂ ਵਿੱਚ ਫੇਰਾ ਲਾ ਕੇ ਆਏ ਸੀ, ਕਿਉਂਕਿ ਇਸ ਧਰਤੀ 'ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਸਰਬੰਸਦਾਨੀ ਨੇ 25 ਸਾਲ ਬਿਤਾਏ ਸੀ। ਇੱਥੇ ਹੀ ਸਾਹਿਬਜ਼ਾਦਿਆਂ ਦਾ ਜਨਮ ਭੂਮੀ ਹੈ। ਇੱਥੇ ਹੀ ਸਾਹਿਬਜ਼ਾਦੇ ਸ਼ਸਤਰ ਵਿੱਦਿਆ ਤੇ ਇਹੋ ਧਰਤੀ 'ਤੇ ਉਹ ਖੇਡਦੇ ਰਹੇ ਸੀ। ਇਤਿਹਾਸਕਾਰ ਇਹ ਵੀ ਦੱਸਦੇ ਹਨ ਕਿ ਜਦੋਂ ਇਹ ਕਿਲ੍ਹਾ ਛੱਡਣ ਲੱਗੇ ਸੀ, ਅਨੰਦਪੁਰ ਦੀ ਧਰਤੀ ਛੱਡਣ ਲੱਗੇ ਸੀ, ਤਾਂ ਬਾਬਾ ਅਜੀਤ ਸਿੰਘ ਨੇ ਇਸ ਧਰਤੀ ਵੱਲ ਵਾਪਸ ਮੁੜ ਕੇ ਦੇਖਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਅਸੀਂ ਦੁਬਾਰਾ ਇਸ ਧਰਤੀ 'ਤੇ ਕਦੇ ਨਹੀਂ ਆਉਣਾ। ਇਸੇ ਧਰਤੀ 'ਤੇ ਹੀ ਜਦੋਂ ਜੰਗ 7-8 ਮਹੀਨੇ ਚੱਲਦਾ ਰਿਹਾ, ਤਾਂ ਰਾਸ਼ਨ ਦੀ ਸਮੱਗਰੀ ਤੇ ਹਥਿਆਰ ਦੀ ਘਾਟ ਆਉਣ ਕਰਕੇ ਫਿਰ ਸਿੱਖਾਂ ਦੀ ਬੇਨਤੀ ਕਰਨ ਕਰਕੇ ਗੁਰੂ ਜੀ ਨੂੰ ਭਰੀਆਂ ਅੱਖਾਂ ਦੇ ਨਾਲ ਇਹ ਕਿਲ੍ਹਾ ਛੱਡਣਾ ਪਿਆ। ਇਹ ਕਿਲ੍ਹਾ ਬੜੀ ਉੱਚੀ ਜਗ੍ਹਾ 'ਤੇ ਸਥਿਤ ਹੈ। ਇਸ ਦੇ ਨਾਲ ਹੀ ਸਾਹਮਣੇ ਤੁਹਾਨੂੰ ਨਜ਼ਰ ਆ ਰਹੀਆਂ ਹੋਣੀਆਂ ਜਿਹੜੀਆਂ ਪਹਾੜੀਆਂ ਬੜੀਆਂ ਉੱਚੀਆਂ ਉੱਚੀਆਂ ਬਣੀਆਂ ਹੋਈਆਂ ਹਨ।
ਕਹਿੰਦੇ ਨੇ ਕਿ ਮੁਗਲ ਫੌਜਾਂ ਨੇ ਕੁਰਾਨ ਸ਼ਰੀਫ ਦੀਆਂ ਸਹੁੰਆਂ ਖਾ ਕੇ ਉਹ ਮੁੱਕਰ ਗਏ ਸੀ। ਜਦੋਂ ਗੁਰੂ ਜੀ ਨੇ ਇਸ ਕਿਲ੍ਹੇ ਨੂੰ ਛੱਡਿਆ ਤਾਂ ਉਹਨਾਂ ਦਾ ਕਾਫੀ ਜਿਹੜੀਆਂ ਭਾਰੀਆਂ ਚੀਜ਼ਾਂ ਸੀ ਜਿਹੜੀਆਂ ਉਹ, ਕਿਉਂਕਿ ਉਹ ਆਪਣੇ ਨਾਲ ਲੈ ਕੇ ਨਹੀਂ ਸੀ ਜਾ ਸਕਦੇ। ਤੇ ਇਸ ਅਨੰਦਪੁਰ ਸਾਹਿਬ ਦੇ ਨਾਲ ਹੀ ਉਦੋਂ ਇੱਕ ਦਰਿਆ ਵਗਦਾ ਹੁੰਦਾ ਸੀ ਤੇ ਉਹਦੇ ਵਿੱਚ ਕਾਫੀ ਜਿਹੜਾ ਵਾ ਸਮਾਨ ਜਿਹੜਾ ਵਾ ਉਹ ਦਰਿਆ ਦੇ ਵਿੱਚ ਹੀ ਵਹਾਉਣਾ ਪੈ ਗਿਆ ਸੀ, ਕਿਉਂਕਿ ਆਪਣੇ ਨਾਲ ਫਿਰ ਸਿਰਫ ਇਹ ਕੁਛ ਹਥਿਆਰ ਤੇ ਕੁਝ ਰਾਸ਼ਨ ਵਗੈਰਾ ਹੀ ਲੈ ਕੇ ਗਏ ਸੀ, ਜਿਸ ਦੀ ਜ਼ਿਆਦਾ ਲੋੜ ਸੀ। ਤੇ 20 ਦਸੰਬਰ ਅੱਧੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਸਮੇਤ ਕੁਝ ਸਿੱਖਾਂ ਦੇ ਨਾਲ ਇਸ ਧਰਤੀ ਨੂੰ ਅਲਵਿਦਾ ਕਹਿ ਕੇ ਸਰਸਾ ਨਦੀ ਵੱਲ ਚਲੇ ਗਏ ਸੀ। ਇਸ ਕਿਲ੍ਹੇ ਦੇ ਬੈਕ ਸਾਈਡ ਤੇ ਹੀ ਇੱਕ ਪੁਰਾਤਨ ਪੌੜੀਆਂ ਬਣੀਆਂ ਹੋਈਆਂ ਹਨ। ਇਤਿਹਾਸਕਾਰ ਦੱਸਦੇ ਹਨ ਕਿ ਇਹ ਪੌੜੀਆਂ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੀਆਂ ਸਨ। ਇਸ ਪੌੜੀਆਂ ਦੇ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਗੁਜਰ ਕੌਰ, ਭਾਈ ਜੇਤਾ ਜੀ ਇਸ ਪੌੜੀਆਂ ਰਾਹੀਂ ਹੀ ਥੱਲੇ ਜਾਇਆ ਕਰਦੇ ਸਨ। ਤੇ ਇਹ ਬਾਉਲੀ ਸਾਹਿਬ ਵੀ ਬਣੀ ਹੋਈ ਹੈ, ਜਿਹੜੀ ਤੁਹਾਨੂੰ ਦੱਸਿਆ ਹੀ ਹੈ ਕਿ ਯੁੱਧ ਦੇ ਦੌਰਾਨ ਗੁਰੂ ਗੋਬਿੰਦ ਸਿੰਘ ਜੀ ਦੇ ਕਹਿਣ ਤੇ ਸਿੱਖਾਂ ਵੱਲੋਂ ਪੁੱਟੀ ਗਈ ਸੀ।
84 ਪੌੜੀਆਂ ਜਿਹੜੀਆਂ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀਆਂ ਪੁਰਾਤਨ ਪੌੜੀਆਂ ਬਣੀਆਂ ਹੋਈਆਂ ਹਨ ਤੇ ਉਹਨਾਂ ਦੀ ਗਿਣਤੀ ਜਿਹੜੀ 84 ਆ। ਇਹ ਪੌੜੀਆਂ ਬਣੀਆਂ ਜਿੱਥੋਂ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰੀ ਜੀ, ਭਾਈ ਜੇਤਾ ਜੀ ਇੱਥੋਂ ਲੰਘਦੇ ਹੁੰਦੇ ਸੀ। ਇਹ ਉਸੇ ਟਾਈਮ ਦੀਆਂ ਪੌੜੀਆਂ ਬਣੀਆਂ ਹੋਈਆਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਇਹ ਬਿਲਕੁਲ ਕਿਲ੍ਹਾ ਆਨੰਦਗੜ੍ਹ ਦੇ ਸਾਹਿਬ, ਕਿਲ੍ਹਾ ਆਨੰਦਗੜ੍ਹ ਜਿਹੜਾ ਉਹਦੇ ਇੱਕ ਬੈਕ ਸਾਈਡ ਤੇ ਬਣੀਆਂ ਸਾਹਮਣੇ। ਇਹ ਉਹੀ ਪੌੜੀਆਂ ਜਿਹੜੀਆਂ ਉਸ ਸਮੇਂ ਦੀਆਂ ਵਾ, ਜਿੱਥੋਂ ਦੀ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਗੁਜਰੀ ਜੀ, ਭਾਈ ਜੇਤਾ ਜੀ ਲੰਘਦੇ ਹੁੰਦੇ ਸੀ। ਅੱਗੇ ਇਹਨਾਂ ਦੀ ਗਿਣਤੀ ਜਿਹੜੀ ਹੈ 84 ਆ। ਇਹਦੇ ਨਾਲ ਹੀ ਗੁਰਦੁਆਰਾ ਸਾਹਿਬ ਬਣਿਆ ਭਾਈ ਜੇਤਾ ਜੀ ਦਾ। ਆਹ ਸਾਹਮਣੇ ਤੁਹਾਨੂੰ ਦਿਖਾ ਹੀ ਰਹੇ ਹਾਂ।
ਹਾਂਜੀ ਸੰਗਤ ਜੀ, ਜਿਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਇਤਿਹਾਸਿਕ ਪੌੜੀਆਂ ਦੇ ਨਾਲ ਹੀ ਬਣਿਆ ਹੋਇਆ ਗੁਰਦੁਆਰਾ ਸਾਹਿਬ ਭਾਈ ਜੇਤਾ ਸਿੰਘ ਜੀ ਦਾ ਗੁਰਦੁਆਰਾ ਹੈ। ਭਾਈ ਜੇਤਾ ਸਿੰਘ ਜੀ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਦਿੱਲੀ ਚਾਂਦਨੀ ਚੌਂਕ ਤੋਂ
ਲੈ ਕੇ ਇਸ ਜਗ੍ਹਾ ਤੇ ਅਨੰਦਪੁਰ ਸਾਹਿਬ ਆਏ ਸੀ ਤੇ ਇਸ ਜਗ੍ਹਾ ਤੇ ਭਾਈ ਜੇਤਾ ਜੀ ਨੇ 29 ਸਾਲ ਭਗਤੀ ਕੀਤੀ ਸੀ। ਇਹ ਉਹਨਾਂ ਦਾ ਹੀ ਤਪ ਸਥਾਨ ਆ। ਇੱਥੇ ਪਹਿਲਾਂ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਸੀ ਪੁਰਾਤਨ, ਉਦੋਂ ਅੰਦਰ ਹੀ ਇੱਥੇ ਬਣਿਆ ਹੋਇਆ ਤੇ ਬਾਹਰ ਇਹਨਾਂ ਨੇ ਜਿਹੜੀ ਨਵੀਂ ਇਮਾਰਤ ਦੀ ਉਸਾਰੀ ਕੀਤੀ ਆ। ਤੇ ਆਹ ਪੁਰਾਣਾ ਜਿਵੇਂ ਇਹ ਵਾਲਾ ਗੁਰਦੁਆਰਾ ਸਾਹਿਬ ਜਿਹੜਾ ਸੀ ਤੁਸੀਂ ਦੇਖ ਰਹੇ ਹੋ, ਇੱਥੇ ਭਾਈ ਜੇਤਾ ਜੀ ਨੇ 29 ਸਾਲ ਤਪੱਸਿਆ ਕੀਤੀ ਸੀ। ਤਪ ਸਥਾਨ ਭਾਈ ਜੇਤਾ ਜੀ ਇਸ ਨੂੰ ਕਿਹਾ ਜਾਂਦਾ, ਜੋ ਕਿ ਪੁਰਾਤਨ ਪੌੜੀਆਂ ਦੇ ਨਾਲ ਹੀ ਬਣਿਆ ਹੋਇਆ ਹੈ।